ਸਤਿਗੁਰ ਸਭ ਨੂੰ ਹੁਕਮ ਸੁਣਾਇਆ, ਸ਼੍ਰੀ ਚੰਦ ਮੈਂ ਰੂਪ ਧਰੋ। ਮੇਰਾ ਰੂਪ ਸਮਝ ਕੇ ਇਹਨੂੰ ਵਾਰ ਵਾਰ ਪ੍ਰਣਾਮ ਕਰੋ। ਮੇਰਾ ਰੂਪ। ਗੁਰੂ ਨਾਨਕ ਨੇ ਪੰਥ ਚਲਾਇਆ, ਉੱਚਾ ਪੰਥ ਉਦਾਸੀ ਏ। ਗੁਰੂ ਨਾਨਕ ਨਾਮ ਜਹਾਜ਼ ਹੈ ਭਗਤੋ, ਮੇਰੀ ਸੱਚੀ ਬਾਣੀ ਆ। ਨਸ਼ੇ ਵਿਸ਼ੇ ਤੋਂ ਦੂਰੀ ਰਹੇ, ਉਹੀ ਸੱਚਾ ਬ੍ਰਹਮ ਗਿਆਨੀ ਹੈ। ਨਾਮ ਦੇ ਅੰਮ੍ਰਿਤ ਬਾਝੋਂ ਸੰਗਤੋ, ਰੂਹ ਪਿਆਸੀ ਦੀ ਪਿਆਸੀ ਹੈ। ਜਗ ਤਰਨ ਲਈ ਪੰਥ ਚਲਾਇਆ, ਉੱਚਾ ਪੰਥ ਉਦਾਸੀਆ। ਜਗ ਤਰਨ ਲਈ ਪੰਥ ਚਲਾਇਆ, ਉੱਚਾ ਪੰਥ ਉਦਾਸੀਆ। ਗੁਰੂ ਨਾਨਕ ਦੇ ਦਿਲ ਦਾ ਟੁਕੜਾ ਸ਼੍ਰੀ ਚੰਦ ਅਵਿਨਾਸ਼ੀਆ, ਸ਼੍ਰੀ ਚੰਦ ਅਵਿਨਾਸ਼ੀਆ। ਹਰੀਪਾਲ ਪੰਡਵੇ ਦਾ ਆ ਕੇ ਬਾਣੀ ਦੇ ਨਾਲ ਪਿਆਰ ਕਰੋ। ਹਰੀਪਾਲ ਪੰਡਵੇ ਦਾ ਆ ਕੇ ਬਾਣੀ ਦੇ ਨਾਲ ਪਿਆਰ ਕਰੋ। ਉੱਚੀ ਸੁੱਚੀ ਇਸ ਗੱਦੀ ਦਾ ਝੁਕ ਝੁਕ ਕੇ ਸਤਿਕਾਰ ਕਰੋ। ਉੱਚੀ ਸੁੱਚੀ ਇਸ ਗੱਦੀ ਦਾ ਝੁਕ ਝੁਕ ਕੇ ਸਤਿਕਾਰ ਕਰੋ। ਮਿਟ ਜਾਵੇਗੀ ਬਾਣੀ ਪੜ੍ਹ ਕੇ ਸੰਗਤ ਜੋ ਲੱਖ ਚੁਰਾਸੀਆ। ਗੁਰੂ ਨਾਨਕ ਨੇ ਪੰਥ ਚਲਾਇਆ, ਉੱਚਾ ਪੰਥ ਉਦਾਸੀਆ, ਉੱਚਾ ਪੰਥ ਉਦਾਸੀਆ। ਸ਼ਾਇਰ ਨੇ ਦੋ ਲਾਈਨਾਂ ਲਿਖਿਆ, ਮੈਂ ਦੋ ਲਾਈਨਾਂ ਕਹਿ ਕੇ ਇਹਦੀ ਸਮਾਪਤੀ ਕਰ ਦੇਣੀ ਆ। ਸੰਤ ਬਾਬਾ ਹੰਸ ਰਾਜ ਜੀ, ਅੱਜ ਇਸ ਸਾਹਮਣੇ ਤੁਹਾਡੇ ਦਰਬਾਰ ਦੇ ਸਥਾਨ ਆ, ਇਹ ਪੁਰਾਣਾ ਘਰ ਦਾ ਕੋਠਾ ਸੀ, ਜਿਸ ਵਿੱਚ ਸੰਤ ਬਾਬਾ ਮਹਿੰਦਰਪਾਲ, ਬਾਬਾ ਜੀ, ਪਿਤਾ ਜੀ, ਮਾਤਾ ਜੀ, ਭੈਣ ਭਾਈ ਸਾਰੇ ਇਸ ਦਰਬਾਰ ਦੇ ਅੰਦਰ ਰਹਿੰਦੇ ਸੀ ਇਸ ਕੋਠੇ 'ਚ। ਤਾਂ ਸੰਤ ਬਾਬਾ ਹੰਸ ਰਾਜ ਜੀ ਅਖੀਰੀ ਵਕਤ ਦੇ ਸਮੇਂ 'ਚ ਬਾਬਾ ਜੀ ਨੂੰ ਕਹਿਣ ਲੱਗੇ, ਵੀਰਾ ਜੀ, ਇੱਕ ਦਰੀ ਵਿਛਾਓ, ਆਪਾਂ ਦੋਨੇ ਬਹਿ ਕੇ ਗੱਲਾਂ ਕਰਦੇ ਹਾਂ। ਬਾਬਾ ਜੀ ਨੇ ਉਸ ਸਥਾਨ ਤੇ ਦਰੀ ਵਿਛਾਈ ਤੇ ਬਾਬਾ ਹੰਸਰਾਜ ਜੀ ਉਹਨਾਂ ਦੇ ਨਾਲ ਇੱਕ ਮਿੱਕ ਹੋ ਕੇ ਆਪਣੀ ਉਹਨਾਂ ਦੀ ਦੇਹ ਦੇ ਉੱਪਰ ਬੈਠ ਗਏ। ਕਹਿੰਦੇ, ਅਸੀਂ ਚਲੇ ਚੱਲੇ ਆਂ ਵੀਰਾ, ਅਸੀਂ ਚਲੇ ਚੱਲੇ ਆਂ। ਸ਼ਾਇਰ ਨੇ ਆਪਣੇ ਮਨ ਦੀ ਕਲਪਨਾ ਕੀਤੀ ਆ। ਤਾਂ ਤੁਹਾਨੂੰ ਦੋ ਲਾਈਨਾਂ ਸੁਣਾ ਕੇ ਮੈਂ ਅੰਤਰਾ ਕੇ ਸਮਾਪਤੀ ਕਰ ਦੇਣੀ ਆ। ਅਸੀਂ ਚਲੇ ਚੱਲੇ ਜੀ, ਅਸੀਂ ਚਲੇ ਚੱਲੇ, ਅਸੀਂ ਚਲੇ ਚੱਲੇ ਜੀ, ਅਸੀਂ
ਆਏ ਪੰਡਵੇ ਸ਼ਹਿਰ ਉੱਠੀ ਖੁਸ਼ੀ ਦੀ ਲਹਿਰ, ਫੁੱਲ ਪੱਤੀਆਂ ਮਨੋਂ ਬਰਸਾਈਆਂ, ਮਾਂ ਦੀਪ ਨੂੰ ਦਿਓ ਜੀ ਵਧਾਈਆਂ, ਮਾਤਾ ਦੀਪ ਨੂੰ ਦਿਓ ਜੀ।
ਚੱਲ ਪਲ ਮੈਂ ਨਿਕਟ ਵਸੈ ਨਾਹੀ ਪ੍ਰਭ ਦੂਰੇ। ਕਰ ਕਿਰਪਾ ਪ੍ਰਭ ਦੀਨ ਦਿਆਲਾ, ਤੇਰੀ ਓਟ ਪੂਰਨ ਗੋਪਾਲਾ।
ਆਏ ਪੰਡਵੇ ਸ਼ਹਿਰ ਉੱਠੀ ਖੁਸ਼ੀ ਦੀ ਲਹਿਰ, ਫੁੱਲ ਪੱਤੀਆਂ ਮਨੋਂ ਬਰਸਾਈਆਂ, ਮਾਂ ਦੀਪ ਨੂੰ ਦਿਓ ਜੀ ਵਧਾਈਆਂ, ਮਾਤਾ ਦੀਪ ਨੂੰ ਦਿਓ ਜੀ।
ਐਸਾ ਰੰਗ ਚਾੜ ਦੇ ਦਾਤਾ, ਐਸਾ ਰੰਗ ਚਾੜ ਦੇ ਮਾਲਕਾ,
ਐਸਾ ਰੰਗ ਚਾੜ ਦੇ ਮਾਲਕਾ, ਐਸਾ ਰੰਗ ਚਾੜ ਦੇ ਮਾਲਕਾ।
ਉਤਰ ਕਦੇ ਨਾ ਜਾਵੇ, ਜੋ ਉਤਰ ਕਦੇ ਨਾ ਜਾਵੇ,
ਉਤਰ ਕਦੇ ਨਾ ਜਾਵੇ, ਉਤਰ ਕਦੇ ਨਾ ਜਾਵੇ।
ਹੱਥ ਦੇ ਕੇ ਰੱਖ ਲਈ ਸਾਈਆਂ, ਹੱਥ ਦੇ ਕੇ ਰੱਖ ਲਈ ਮਾਲਕਾ,
ਹੱਥ ਦੇ ਕੇ ਰੱਖ ਲਈ ਸਾਈਆਂ।
ਜਗ ਤੇ ਵਿਰਲੇ ਵਿਰਲੇ ਜੀ, ਜਗ ਤੇ ਵਿਰਲੇ ਵਿਰਲੇ, ਜਗ ਤੇ ਵਿਰਲੇ ਵਿਰਲੇ ਜੀ, ਜਗ ਤੇ ਵਿਰਲੇ ਵਿਰਲੇ,
ਜਗ ਤੇ ਵਿਰਲੇ ਵਿਰਲੇ ਜੀ, ਜਗ ਤੇ ਵਿਰਲੇ ਵਿਰਲੇ, ਜਗ ਤੇ ਵਿਰਲੇ ਵਿਰਲੇ ਜੀ, ਜਗ ਤੇ ਵਿਰਲੇ ਵਿਰਲੇ।
ਆਓ ਆਪਾਂ ਸਾਰਿਆਂ ਜਾਣਿਆਂ ਨੇ ਆਪੋ ਆਪਣੇ ਸਤਿਗੁਰੂ ਨੂੰ ਯਾਦ ਕਰਕੇ ਕੀ ਕਹਿਣਾ ਆ? ਸਾਡੇ ਤੇ ਤੂੰ ਕਰਮ ਕਮਾਈ, ਸਾਡੇ ਤੇ ਤੂੰ ਕਰਮ ਕਮਾਈ,
ਸਾਡੇ ਤੂੰ ਕਰਮ ਕਮਾਈ,
ਸੰਗਤਾਂ ਨੂੰ ਚਰਨਾਂ ਨਾਲ ਲਾਈਂ, ਸੰਗਤਾਂ ਨੂੰ ਚਰਨਾਂ ਨਾਲ ਲਾਈਂ,
ਸੰਗਤਾਂ ਨੂੰ ਚਰਨਾਂ ਨਾਲ ਲਾਈਂ, ਸੰਗਤਾਂ ਨੂੰ ਚਰਨਾਂ ਨਾਲ ਲਾਈਂ।
ਦਰ ਤੇਰੇ ਬਣ ਖੜੇ ਸਵਾਲੀ, ਦਰ ਤੇਰੇ ਬਣ ਖੜੇ ਸਵਾਲੀ,
ਦਰ ਤੇਰੇ ਬਣ ਖੜੇ ਸਵਾਲੀ, ਦਰ ਤੇਰੇ ਤੇ ਖੜੇ ਸਵਾਲੀ।
ਖੈਰ ਝੋਲੀ ਵਿੱਚ ਪਾਈਂ ਜੀ, ਖੈਰ ਝੋਲੀ ਵਿੱਚ ਪਾਈਂ ਜੀ,
ਖੈਰ ਝੋਲੀ ਵਿੱਚ ਪਾਈਂ ਜੀ, ਖੈਰ ਝੋਲੀ ਵਿੱਚ ਪਾਈਂ ਜੀ,
ਖੈਰ ਝੋਲੀ ਵਿੱਚ ਪਾਈਂ, ਜਗ ਤੇ ਵਿਰਲੇ ਵਿਰਲੇ, ਤੇਰੇ ਨਾਮ ਦੇ ਵਪਾਰੀ, ਜਗ ਤੇ ਵਿਰਲੇ ਵਿਰਲੇ,
ਤੇਰੇ ਨਾਮ ਦੇ ਵਪਾਰੀ, ਜਗ ਤੇ ਵਿਰਲੇ ਵਿਰਲੇ, ਤੇਰੇ ਨਾਮ ਦੇ ਵਪਾਰੀ, ਜਗ ਤੇ ਵਿਰਲੇ ਵਿਰਲੇ,
ਜਗ ਤੇ ਵਿਰਲੇ ਵਿਰਲੇ ਜੀ, ਜਗ ਤੇ ਵਿਰਲੇ ਵਿਰਲੇ। ਸੋਹਣਾ ਸੁੰਦਰ ਸਰੋਵਰ ਬਣਾਇਆ, ਸੋਹਣਾ ਸੁੰਦਰ ਸਰੋਵਰ ਬਣਾਇਆ ਜੀ ਪੰਡ ਵਿੱਚ ਸੰਤਾਂ ਨੇ। ਸੋਹਣਾ ਸੁੰਦਰ ਸਰੋਵਰ ਬਣਾਇਆ ਜੀ ਪੰਡ ਵਿੱਚ ਸੰਤਾਂ ਨੇ।
ਸੁੰਦਰ ਸਰੋਵਰ ਬਣਾਇਆ ਜੀ ਪੰਡ ਵਿੱਚ ਸੰਤਾਂ ਨੇ। ਸੋਹਣਾ ਸੁੰਦਰ ਸਰੋਵਰ ਬਣਾਇਆ ਜੀ ਪੰਡ ਵਿੱਚ ਸੰਤਾਂ ਨੇ।
ਝੰਡਾ ਗੁਰੂ ਰਵਿਦਾਸ ਦਾ ਚਲਾਇਆ, ਝੰਡਾ ਗੁਰੂ ਰਵਿਦਾਸ ਦਾ ਚਲਾਇਆ ਜੀ ਪੰਡ ਵਿੱਚ ਸੰਤਾਂ ਨੇ।
ਗੁਰੂ ਰਵਿਦਾਸ ਦਾ ਚਲਾਇਆ ਜੀ ਪੰਡ ਵਿੱਚ ਸੰਤਾਂ ਨੇ। ਝੰਡਾ ਗੁਰੂ ਰਵਿਦਾਸ ਦਾ ਚਲਾਇਆ ਜੀ ਪੰਡ ਵਿੱਚ
ਸੋਹਣਾ ਸੁੰਦਰ ਸਰੋਵਰ ਬਣਾਇਆ ਜੀ ਪੰਡ ਵਿੱਚ ਸੰਤਾਂ ਨੇ। ਸੋਹਣਾ ਸੁੰਦਰ ਸਰੋਵਰ ਬਣਾਇਆ ਜੀ ਪੰਡ ਵਿੱਚ ਸੰਤਾਂ ਨੇ।
ਸੋਹਣਾ ਸੁੰਦਰ ਸਰੋਵਰ ਬਣਾਇਆ ਜੀ ਪੰਡ ਵਿੱਚ ਸੰਤਾਂ ਨੇ। ਸੋਹਣਾ ਸੁੰਦਰ ਸਰੋਵਰ ਬਣਾਇਆ ਜੀ ਪੰਡ ਵਿੱਚ ਸੰਤਾਂ ਨੇ।
ਹੋਇਆ ਸੁਪਨਾ ਸਾਕਾਰ ਹੰਸ ਰਾਜ ਦਾ, ਸੱਚਖੰਡ ਵਿੱਚੋਂ ਬਾਬੇ ਦੀ ਆਵਾਜ਼ ਦਾ।
ਸੱਚਖੰਡ ਵਿੱਚ ਬਾਬੇ ਦੀ ਆਵਾਜ਼ ਦਾ, ਸੱਚਖੰਡ ਵਿੱਚ ਬਾਬੇ ਦੀ ਆਵਾਜ਼ ਦਾ।
ਹੋਇਆ ਸੁਪਨਾ ਸਾਕਾਰ ਹੰਸ ਰਾਜ ਦਾ, ਸੱਚਖੰਡ ਵਿੱਚੋਂ ਬਾਬੇ ਦੀ ਆਵਾਜ਼ ਦਾ।
ਸੱਚਖੰਡ ਵਿੱਚ ਬਾਬੇ ਦੀ ਆਵਾਜ਼ ਦਾ, ਸੱਚਖੰਡ ਵਿੱਚ ਬਾਬੇ ਦੀ ਆਵਾਜ਼ ਦਾ।
ਉੱਚਾ ਰੁਤਬਾ ਜਹਾਨ ਵਿੱਚ ਪਾਇਆ ਜੀ ਪੰਡ ਵਿੱਚ ਸੰਤਾਂ ਨੇ। ਸੋਹਣਾ ਸੁੰਦਰ ਸਰੋਵਰ ਬਣਾਇਆ ਜੀ ਪੰਡ ਵਿੱਚ ਸੰਤਾਂ ਨੇ।
ਸੋਹਣਾ ਸੁੰਦਰ ਸਰੋਵਰ ਬਣਾਇਆ ਜੀ ਪੰਡ ਵਿੱਚ ਸੰਤਾਂ ਨੇ। ਸੋਹਣਾ ਸੁੰਦਰ ਸਰੋਵਰ ਬਣਾਇਆ ਜੀ ਪੰਡ ਵਿੱਚ ਸੰਤਾਂ ਨੇ।
ਸੇਵਾ ਬੀਬੀ ਬਿਮਲਾ ਰਾਣੀ ਵੀ ਨਾਲ ਖਾਸ ਜੀ।
ਬੀਬੀ ਬਿਮਲਾ ਰਾਣੀ ਵੀ ਨਾਲ ਖਾਸ ਜੀ, ਬੀਬੀ ਬਿਮਲਾ ਰਾਣੀ ਵੀ ਨਾਲ ਖਾਸ ਜੀ।
ਸੇਵਾ ਸਫਲ ਮਹਿੰਦਰ ਪਾਲ ਦਾਸ ਜੀ, ਬੀਬੀ ਬਿਮਲਾ ਰਾਣੀ ਵੀ ਨਾਲ ਖਾਸ ਜੀ।
ਬੀਬੀ ਬਿਮਲਾ ਰਾਣੀ ਵੀ ਨਾਲ ਖਾਸ ਜੀ, ਬੀਬੀ ਬਿਮਲਾ ਰਾਣੀ ਵੀ ਨਾਲ ਖਾਸ ਜੀ।
ਲਾਗੇ ਮਨ ਤਨ ਫਰਜ਼ ਨਿਭਾਇਆ ਪੰਡ ਵਿੱਚ ਸੰਤਾਂ ਨੇ। ਸੋਹਣਾ ਸੁੰਦਰ ਸਰੋਵਰ ਬਣਾਇਆ ਜੀ ਪੰਡ ਵਿੱਚ ਸੰਤਾਂ ਨੇ।
ਸੋਹਣਾ ਸੁੰਦਰ ਸਰੋਵਰ ਬਣਾਇਆ ਜੀ ਪੰਡ ਵਿੱਚ ਸੰਤਾਂ ਨੇ। ਸੋਹਣਾ ਸੁੰਦਰ ਸਰੋਵਰ ਬਣਾਇਆ ਜੀ ਪੰਡ ਵਿੱਚ ਸੰਤਾਂ ਨੇ।
ਜਿਹੜੇ ਸ਼ਰਧਾ ਦੇ ਨਾਲ ਕੁੱਬੀ ਲਾਣਗੇ, ਕੱਟੇ ਗੇੜ 84 ਵਾਲੇ ਜਾਣਗੇ।
ਕੱਟੇ ਗੇੜ 84 ਵਾਲੇ ਜਾਣਗੇ, ਕੱਟੇ ਗੇੜ 84 ਵਾਲੇ ਜਾਣਗੇ।
ਜਿਹੜੇ ਸ਼ਰਧਾ ਦੇ ਨਾਲ ਕੁੱਬੀ ਲਾਣਗੇ, ਕੱਟੇ ਗੇੜ 84 ਵਾਲੇ ਜਾਣਗੇ।
ਕੱਟੇ ਗੇੜ 84 ਵਾਲੇ ਜਾਣਗੇ, ਕੱਟੇ ਗੇੜ 84 ਵਾਲੇ ਜਾਣਗੇ।
ਉਹ ਜੋ ਦੁੱਖਾਂ ਵਾਲਾ ਜੜ੍ਹਾਂ ਤੋਂ ਸਫਾਇਆ, ਉਹ ਜੋ ਦੁੱਖਾਂ ਵਾਲਾ ਜੜ੍ਹਾਂ ਤੋਂ ਸਫਾਇਆ ਜੀ ਪੰਡ ਵਿੱਚ ਸੰਤਾਂ ਨੇ। ਸੋਹਣਾ ਸੁੰਦਰ ਸਰੋਵਰ ਬਣਾਇਆ ਜੀ ਪੰਡ ਵਿੱਚ ਸੰਤਾਂ ਨੇ।
ਸੋਹਣਾ ਗੁਰੂ ਰਵਿਦਾਸ ਦਾ ਚਲਾਇਆ ਜੀ ਪੰਡ ਵਿੱਚ ਸੰਤਾਂ ਨੇ। ਸੋਹਣਾ ਗੁਰੂ ਰਵਿਦਾਸ ਦਾ ਚਲਾਇਆ ਜੀ ਪੰਡ ਵਿੱਚ
ਸੋ ਦਾਸ ਇੰਨੀ ਕੁ ਹਾਜ਼ਰੀ ਭਰਦਾ ਹੋਇਆ ਇੱਥੇ ਹੀ ਮੈਂ ਆਪਣੇ ਸ਼ਬਦਾਂ ਨੂੰ, ਕੀਰਤਨ ਨੂੰ, ਬਾਣੀ ਨੂੰ ਵਿਰਾਮ ਦਿੰਦਾ ਹਾਂ। ਔਰ ਗੁਰੂ ਮਹਾਰਾਜ ਜੀ ਕਿਰਪਾ ਕਰਨ, ਜਿੰਨੀਆਂ ਵੀ ਸੰਗਤਾਂ ਅੱਜ ਪਹੁੰਚੀਆਂ ਆ ਜੇਠੇ ਐਤਵਾਰ ਦੇ ਦਿਹਾੜੇ ਨੂੰ ਸਮਰਪਿਤ, ਸਤਿਗੁਰੂ ਪਾਤਸ਼ਾਹ ਸਾਰਿਆਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਸੋ ਮੈਂ ਬੇਨਤੀ ਕਰਾਂ, ਜਿਹੜਾ ਅਗਲਾ ਜੇਠਾ ਐਤਵਾਰ ਆ ਰਿਹਾ 19 ਅਕਤੂਬਰ, ਯਾਦ ਰੱਖਣਾ ਸੰਗਤਾਂ ਨੇ, ਉਸ ਦਿਨ ਡੇਰੇ ਵਿਖੇ ਮਹਾਰਿਸ਼ੀ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਪ੍ਰਗਟ ਦਿਵਸ ਜਿਹੜਾ ਮਨਾਇਆ ਜਾਵੇਗਾ। 19 ਅਕਤੂਬਰ ਦਿਨ ਜੇਠਾ ਐਤਵਾਰ ਮਹਾਰਿਸ਼ੀ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਪ੍ਰਗਟ ਦਿਵਸ ਜਿਹੜਾ ਮਨਾਇਆ ਜਾਣਾ ਹੈ। ਜਿਸ ਤਰ੍ਹਾਂ ਅੱਜ ਆਪ ਸਭ ਸੰਗਤਾਂ ਨੇ ਦਰਸ਼ਨ ਦਿੱਤੇ ਨੇ, ਉਸ ਦਿਨ ਵੀ ਆਪ ਸਭ ਸੰਗਤਾਂ ਨੇ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ ਜੀ। ਸਮੂਹ ਸੰਗਤਾਂ ਦਾ ਕੋਟਨ ਕੋਟ ਧੰਨਵਾਦ। ਗੁਰੂ ਕਿਰਪਾ ਕਰੇ ਮਹਾਰਾਜ ਜੀ। ਪੂਜਿਆ ਗੁਰਦੇਵ ਪਿਤਾ ਸੰਤ ਬਾਬਾ ਮਹਿੰਦਰਪਾਲ ਜੀ ਮਹਾਰਾਜ, ਜੋ ਕਿ ਵਿਦੇਸ਼ਾਂ ਦੀ ਧਰਤੀ ਤੇ ਬੈਠੇ ਲਾਈਵ ਦੇਖ ਰਹੇ ਨੇ। ਸੋ ਬਹੁਤ ਹੀ ਸਤਿਕਾਰਯੋਗ ਪੂਜਿਆ ਗੁਰਦੇਵ ਮਾਤਾ 108 ਸੰਤ ਬੀਬੀ ਬਿਮਲਾ ਰਾਣੀ ਜੀ ਔਰ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਮੋਹਨਪਾਲ ਜੀ ਵੱਲੋਂ, ਦਾਸ ਆਪਣੇ ਵੱਲੋਂ ਸਾਰੀਆਂ ਸੰਗਤਾਂ ਨੂੰ ਨਮਸਕਾਰ ਕਰਦਾ ਹੋਇਆ ਸਾਰੀਆਂ ਸੰਗਤਾਂ ਨੂੰ ਜੀ ਆਇਆਂ ਆਖਦਾ ਹਾਂ ਜੀ। ਗੁਰੂ ਕਿਰਪਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ
ਨਾਨਕ।
ਮਹਾਂਪੁਰਖਾਂ ਦਾ, ਸਤਿਕਾਰਯੋਗ ਸੰਤ ਬਾਬਾ ਜਸਵਿੰਦਰਪਾਲ ਜੀ, ਕੀਰਤਨ ਦੇ ਧਨੀ, ਮਹਾਨ ਵਿਦਵਾਨ, ਯੂਰਪ ਦੀ ਧਰਤੀ ਤੋਂ ਸੰਗਤਾਂ ਨੂੰ ਨਾਮ ਬਾਣੀ ਨਾਲ ਜੋੜਦੇ ਹੋਏ ਵਿਦੇਸ਼ਾਂ ਚੋਂ ਦੇਸ਼ ਪਰਤੇ ਔਰ ਆਪ ਜੀ ਨੇ, ਸਮੂਹ ਸੰਗਤਾਂ ਨੇ ਮਹਾਂਪੁਰਖਾਂ ਨੂੰ ਜੀ ਆਇਆਂ ਆਖਿਆ, ਧੰਨਵਾਦ ਕੀਤਾ। ਮੈਂ ਬੇਨਤੀ ਕਰਾਂ, ਸਾਡੇ ਦਰਮਿਆਨ ਉਹ ਮਹਾਨ ਸ਼ਖਸੀਅਤ ਭਾਈ ਸਾਹਿਬ ਭਾਈ ਪਰਮਜੀਤ ਸਿੰਘ ਜੀ ਪੰਡਵਾ, ਜਿਹੜੇ ਮਹਾਨ ਨੇ ਔਰ ਜਿਨ੍ਹਾਂ ਨੇ ਸਾਧ ਸੰਗਤ ਜੀ ਫਗਵਾੜੇ ਤੋਂ ਲੈ ਕੇ ਪੰਡਵੇ ਤੱਕ ਜਿੰਨੇ ਵੀ ਰੋਡ ਦੇ ਉੱਪਰ ਬੂਟੇ ਨੇ, ਉਹ ਆਪ ਲਾਏ, ਆਪਣੇ ਹੱਥੀਂ ਲਾਏ ਔਰ ਉਹਨਾਂ ਨੂੰ ਪਾਲਣਾ ਕੀਤਾ। ਔਰ ਸਕੂਲ ਟਾਈਮ ਦੇ ਵਿੱਚ, ਸਕੂਲ ਟਾਈਮ 'ਚ ਡਿਊਟੀ ਵੀ ਦਿੱਤੀ ਔਰ ਜਿਉਂ ਸਕੂਲ ਤੋਂ ਵਿਹਲੇ ਹੋਏ ਔਰ ਬੂਟਿਆਂ ਦੀ ਪੈਦਾਵਾਰ ਦੇ ਵਿੱਚ ਉਹਨਾਂ ਨੂੰ ਪਾਣੀ ਪਾਉਣਾ, ਕੱਟਣਾ। ਔਰ ਅੱਜ ਦੇਖੋ, ਪੂਰੇ ਰੋਡ ਤੇ ਦੋਨੇ ਤਰਫੇ ਇੰਨੇ ਵਧੀਆ ਵਧੀਆ ਬੂਟੇ ਲਾਏ ਨੇ। ਇਹ ਭਾਈ ਸਾਹਿਬ ਭਾਈ ਪਰਮਜੀਤ ਸਿੰਘ ਦੀ ਦੇਣ ਹੈ ਔਰ ਬੜੇ ਮਿਹਨਤੀ ਨੇ, ਸਮਾਜ ਸੇਵੀ ਨੇ। ਔਰ ਅੱਜ ਉਹਨਾਂ ਤੇ ਸਤਿਗੁਰਾਂ ਨੇ ਕਿਰਪਾ ਕੀਤੀ, ਉਹ ਗੁਰਬਾਣੀ ਵੀ ਉਚਾਰਨ ਕਰਦੇ ਨੇ। ਔਰ ਭਾਈ ਸਾਹਿਬ ਭਾਈ ਸੋਮਾ ਸਿੰਘ ਜੀ, ਜਿਨ੍ਹਾਂ ਨੇ ਉਹਨਾਂ ਨੂੰ ਇਸ ਵਿੱਦਿਆ ਦੇ ਵਿੱਚ ਪਾਇਆ, ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ। ਔਰ ਪੰਡਵੇ ਦੇ ਵਿੱਚ ਮਹਾਨ ਡੇਰੇ ਦੇ ਵਿੱਚ ਜਦੋਂ ਵੀ ਆਉਂਦੇ ਨੇ, ਬਰਤਨਾਂ ਦੀ ਸੇਵਾ, ਲੰਗਰ ਦੀ ਸੇਵਾ ਬਹੁਤ ਵੱਧ ਚੜ੍ਹ ਕੇ ਕਰਦੇ ਨੇ ਔਰ ਡੇਰੇ ਦੀਆਂ ਸਾਰੀਆਂ ਸੇਵਾਵਾਂ ਦੇ ਵਿੱਚ ਵੱਡਾ ਯੋਗਦਾਨ ਪਾਉਂਦੇ ਨੇ। ਸਾਧ ਸੰਗਤ ਜੀ, ਮੈਂ ਬੇਨਤੀ ਕਰਾਂ ਭਾਈ ਸਾਹਿਬ ਭਾਈ ਸੰਤ ਬਾਬਾ ਜਸਵੀਰ ਸਿੰਘ ਜੀ ਪਿੱਪਲ ਮਾਜਰੇ ਵਾਲੇ, 25 ਕੁ ਮਿੰਟ ਦਾ ਸਮਾਂ ਹੈ, ਉਹ ਤਸ਼ਰੀਫ ਲੈ ਕੇ ਆਏ ਨੇ ਔਰ ਜਿਨ੍ਹਾਂ ਨੂੰ ਪਿਛਲੇ ਸਮਾਗਮਾਂ ਦੇ ਦੌਰਾਨ ਸੰਤ ਬਾਬਾ ਮਹਿੰਦਰਪਾਲ ਜੀ, ਮੁੱਖ ਸੰਚਾਲਕ ਡੇਰਾ ਸੱਚਖੰਡ ਪੰਡਵਾ ਵੱਲੋਂ ਸਾਧ ਸੰਗਤ ਜੀ ਗੋਲਡ ਮੈਡਲ ਦੇ ਨਾਲ ਸਨਮਾਨਿਤ ਕੀਤਾ ਗਿਆ। ਔਰ ਇੱਕ ਗੋਲਡ ਮੈਡਲ ਦੀ ਗੱਲ ਨਹੀਂ, 140 ਸੋਨੇ ਦੇ ਮੈਡਲ ਜਿਹੜੇ ਹੈ ਉਹ ਬਾਬਾ ਜੀ ਨੇ ਵੱਖ-ਵੱਖ ਸ਼ਖਸੀਅਤਾਂ ਨੂੰ ਔਰ ਮਹਾਨ ਬੁੱਧੀਜੀਵੀਆਂ ਨੂੰ, ਸਮਾਜ ਸੇਵੀਆਂ ਨੂੰ, ਕਲਾਕਾਰਾਂ ਨੂੰ, ਰਾਈਟਰਾਂ ਨੂੰ ਔਰ ਗੀਤਕਾਰਾਂ ਨੂੰ, ਜਿਹੜੇ ਆਪਣੇ ਮੁਖਾਰਬਿੰਦ ਚੋਂ ਬੜੇ ਵਧੀਆ ਵਧੀਆ ਸ਼ਬਦ ਗੁਣ ਗਾਇਨ ਕਰਦੇ ਨੇ, ਉਚਾਰਨ ਕਰਦੇ ਨੇ, ਉਹਨਾਂ ਕਲਾਕਾਰਾਂ ਨੂੰ ਵੀ ਪਾਏ। ਸਾਡੇ ਦਰਮਿਆਨ ਮਾਸਟਰ ਸੋਮਰਾਜ ਜੀ ਬੈਠੇ ਨੇ, ਬੜੇ ਵਿਦਵਾਨ ਨੇ, ਬੁੱਧੀਜੀਵੀ ਨੇ ਔਰ ਉਹਨਾਂ ਨੂੰ ਵੀ ਸਰੋਵਰ ਦੇ ਉਦਘਾਟਨਾਂ ਦੇ ਵਿੱਚ ਸਾਧ ਸੰਗਤ ਜੀ ਉਸ ਤੋਂ ਬਾਅਦ ਗੋਲਡ ਮੈਡਲ ਦੇ ਨਾਲ ਸਨਮਾਨਿਤ ਕੀਤਾ ਗਿਆ। ਸਾਡੇ ਪਾਸ ਸਰੂਪ ਸਿੰਘ ਜੀ ਖਲਵਾੜਾ ਬੈਠੇ ਨੇ, ਮਹਾਨ ਸੇਵੀ ਨੇ ਔਰ ਦੇਸ਼ ਕੌਮ ਸਮਾਜ ਦੀ ਜਦੋਂ ਵੀ ਕੋਈ ਭੀੜ ਬਣਦੀ ਆ, ਕੋਈ ਕਿਤੇ ਧੱਕਾ ਕੀਤਾ ਜਾਂਦਾ ਹੈ, ਉਹਨਾਂ ਦੇ ਵਿੱਚ ਸਰੂਪ ਸਿੰਘ ਜੀ ਖਲਵਾੜਾ ਅਕਸਰ ਥੰਮ੍ਹ ਬਣ ਕੇ ਖੜ੍ਹਦੇ ਨੇ ਔਰ ਬਾਬਾ ਮਹਿੰਦਰਪਾਲ ਜੀ ਦੇ ਨਾਲ ਜਿਨ੍ਹਾਂ ਦਾ ਬੇਥਾਹ ਪਿਆਰ ਹੈ ਔਰ ਅੜਚਨਾਂ ਦੇ ਵਿੱਚ ਬੜੇ ਬੜੇ ਸਮਾਜ ਦੇ ਕੰਮਾਂ ਦੇ ਵਿੱਚ ਗਿਆਨੀ ਸਰੂਪ ਸਿੰਘ ਜੀ ਖਲਵਾੜਾ ਜਦੋਂ ਬਾਬਾ ਜੀ ਨੂੰ ਵੀ ਯਾਦ ਕਰਦੇ ਨੇ ਔਰ ਸੰਤ ਬਾਬਾ ਮਹਿੰਦਰਪਾਲ ਜੀ ਵੀ ਬੜੇ ਨਿਧੜਕ ਔਰ ਕੌਮ ਦੇ ਮਹਾਨ ਸ਼ੇਰ ਔਰ ਚੇਅਰਮੈਨ ਸਾਧੂ ਸੰਪਰਦਾ ਸੁਸਾਇਟੀ ਦੇ, ਜਿਨ੍ਹਾਂ ਨੇ ਬੀੜਾ ਚੁੱਕਿਆ ਹੋਇਆ, ਉਪਰਾਲਾ ਕੀਤਾ ਹੋਇਆ ਕਿ ਮੈਂ ਐਸਾ ਕੰਮ ਕੋਈ ਕਰਾਂ, ਐਸਾ ਕੋਈ ਉਪਰਾਲਾ ਕਰਾਂ ਜਿਹਦੇ ਨਾਲ ਸਾਡਾ ਜਿਹੜਾ ਸਮਾਜ ਹੈ ਉਹ ਇੱਕ ਮੁੱਠ ਹੋ ਸਕੇ, ਸਾਡਾ ਸੰਤ ਸਮਾਜ ਇਕਜੁੱਟਤਾ ਵਿੱਚ ਆਵੇ, ਸਾਡਾ ਸੰਤ ਸਮਾਜ ਇਕੱਠਾ ਹੋਵੇ, ਸਾਡੇ ਸੰਤ ਸਮਾਜ ਦੀ ਕੋਈ ਇੱਕ ਮੁੱਠ ਆਵਾਜ਼ ਆਵੇ, ਤਾਂ ਜੋ ਬਾਕੀ ਸੰਸਥਾਵਾਂ, ਬਾਕੀ ਕੌਮ ਸਮਾਜ ਨੂੰ ਪਤਾ ਲੱਗੇ ਇਹ ਬੀੜਾ ਸੰਤ ਬਾਬਾ ਮਹਿੰਦਰਪਾਲ ਜੀ ਨੇ ਚੁੱਕਿਆ ਹੋਇਆ। ਉਹ ਆਪ ਨਿਮਾਣੇ ਬਣ ਜਾਂਦੇ ਨੇ, ਉਹਨਾਂ ਨੂੰ ਕੋਈ ਇਹ ਚੇਤਾ ਨਹੀਂ ਰਹਿੰਦਾ ਕਿ ਮੈਂ ਚੇਅਰਮੈਨ ਹਾਂ ਜਾਂ ਮੈਂ ਐਡੇ ਵੱਡੇ ਡੇਰੇ ਦਾ ਮਹਾਨ ਸੰਚਾਲਕ ਹਾਂ। ਨਹੀਂ, ਉਹ ਆਪ ਨਿਮਾਣੇ ਬਣ ਕੇ ਸੰਤ ਜਨਾਂ ਦੇ ਚਰਨੀਂ ਜਾਂਦੇ ਨੇ ਔਰ ਬੜੇ ਬੜੇ ਡੇਰਿਆਂ ਦੇ ਵਿੱਚ ਜਾਂਦੇ ਨੇ ਔਰ ਸੰਤਾਂ ਨੂੰ ਆਪਣਾ ਫਰਜ਼ ਨਿਭਾਉਣਾ ਦੱਸਦੇ ਨੇ, ਕਿਉਂਕਿ ਉਹਨਾਂ ਦੀ ਇੱਕੋ ਹੀ ਸੋਚ ਹੈ, ਇੱਕੋ ਹੀ ਉਹਨਾਂ ਦਾ ਮਹਾਨ ਕੰਮ ਹੈ ਕਿ ਮੈਂ ਆਪਣੇ ਕੇਂਦਰ ਦੇ ਨਾਲ ਬਾਬਾ ਜੀ ਨੇ ਸਕੂਲ ਖੋਲ੍ਹੇ, ਜੋੜਦੇ ਨੇ, ਪਰ ਉਹ ਇੱਕ ਸਾਧੂ ਸਮਾਜ, ਇੱਕ ਸੰਤ ਜਨਾਂ ਦੀ ਇੱਕ ਮੁੱਠਤਾ ਵੀ ਚਾਹੁੰਦੇ ਆ, ਇਕਜੁੱਟਤਾ ਵੀ ਚਾਹੁੰਦੇ ਆ, ਤਾਂ ਉਹਨਾਂ ਨੇ ਉਪਰਾਲਾ ਕੀਤਾ ਹੋਇਆ। ਔਰ ਉਹ ਸਾਰੇ ਡੇਰਿਆਂ ਦੇ ਵਿੱਚ ਆਪ ਜਾ ਜਾ ਕੇ ਮਹਾਂਪੁਰਖਾਂ ਨੂੰ ਇਸ ਸੰਬੰਧੀ ਸਮਝਾਉਣਾ ਕਰਦੇ ਨੇ ਕਿ ਆਪਾਂ ਇੱਕ ਮੁੱਠ ਹੋਈਏ, ਇਕੱਠੇ ਹੋਈਏ, ਤਾਂ ਜੋ ਸਮਾਜ ਦੇ ਵਿੱਚ ਇੱਕ ਮਹਾਨ ਸੁਨੇਹਾ ਜਾਵੇ। ਸਾਧ ਸੰਗਤ ਜੀ, ਮਹਾਨ ਨੇ ਸੰਤ ਬਾਬਾ ਮਹਿੰਦਰਪਾਲ ਜੀ, ਜਿਹੜੇ ਮਹਾਨ ਸੇਵੀ ਨੇ ਔਰ ਜਿਨ੍ਹਾਂ ਨੇ ਹਰ ਰੂਪਾਂ ਦੇ ਵਿੱਚ ਬੜੀਆਂ ਆਪਣੀਆਂ ਜ਼ਿੰਮੇਵਾਰੀਆਂ ਨੂੰ ਨਿਭਾਉਣਾ ਕੀਤਾ। ਮੈਂ ਬੇਨਤੀ ਕਰਾਂ, ਜਿਹੜਾ ਸਮਾਂ 1 ਵੱਜ ਕੇ 20 ਮਿੰਟ ਹੋ ਚੁੱਕੇ ਨੇ, 25 ਮਿੰਟ ਦਾ ਸਮਾਂ ਸੰਤ ਬਾਬਾ ਜਸਵੀਰ ਸਿੰਘ ਜੀ ਮਹਾਰਾਜ ਬੜੇ ਮਹਾਨ ਨੇ ਔਰ ਉਹਨਾਂ ਤੋਂ ਬਾਅਦ ਭਾਈ ਅੜਾਪੜੇ ਵਾਲਾ ਢਾਡੀ ਜਥਾ ਜਿਹੜਾ ਸਾਡੇ ਪਾਸ ਪਹੁੰਚ ਚੁੱਕਾ ਹੈ, ਉਹਨਾਂ ਦਾ ਸਮਾਂ ਹੈ। ਉਹਨਾਂ ਤੋਂ ਬਾਅਦ ਮਹਾਨ ਸ਼ਖਸੀਅਤ ਸਰੂਪ ਸਿੰਘ ਜੀ ਖਲਵਾੜਾ ਅਤੇ ਮਾਸਟਰ ਸੋਮਰਾਜ ਜੀ ਅਤੇ ਸੰਤ ਜਨ ਸੰਤ ਬਾਬਾ ਆਤਮਾ ਦਾਸ ਮਹਾਰਾਜ ਜੀ ਆਪ ਜੀ ਨੂੰ ਆਪਣੇ ਪ੍ਰਵਚਨਾਂ ਦੇ ਨਾਲ ਨਿਹਾਲ ਕਰਨਗੇ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ।
ਆਏ ਉਹ ਜੋਗੀ ਨਾ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਬਾਣੀ ਪੜ੍ਹਦਾ ਰਹਿੰਦਾ ਹੈ, ਨਾਲੇ ਲੋਕਾਂ ਨੂੰ ਸੁਚੇਤ ਕਰਦਾ ਹੈ। ਤੇ ਭਗਵਾਨ ਸ਼੍ਰੀ ਚੰਦਰ ਮਹਾਰਾਜ ਜੀਆਂ ਦੇ ਬੂਹੇ ਅੱਗੇ ਆ ਗਿਆ। ਉਹਨੇ ਬੂਹਾ ਖੜਕਾਇਆ, ਕਹਿੰਦਾ ਕੋਈ ਫਕੀਰ ਤੁਹਾਡੇ ਦਰ ਤੇ ਆਇਆ ਮੰਗਣ ਵਾਸਤੇ, ਇਹ ਫਕੀਰ ਦੀ ਬੁੱਕਲ ਵਿੱਚ ਝੋਲੀ 'ਚ ਕੁਝ ਪਾਓ, ਆਟਾ ਪਾਓ, ਦਾਣੇ ਪਾਓ, ਆਉਂਦੇ ਨੇ ਨਾ ਫਕੀਰ। ਆਏ ਜਦੋਂ ਜੋਗੀ ਨੇ ਆਵਾਜ਼ ਮਾਰੀ ਨਾ, ਕਹਿੰਦੇ ਬਾਬਾ ਭਗਵਾਨ ਸ਼੍ਰੀ ਚੰਦਰ ਮਹਾਰਾਜ ਜੀਆਂ ਦੇ ਘਰ ਵਿੱਚ ਕੋਈ ਨਹੀਂ ਸੀ, ਭਗਵਾਨ ਸ਼੍ਰੀ ਚੰਦਰ ਮਹਾਰਾਜ ਜੀ ਸਨ। ਤੇ ਜਦੋਂ ਭਗਵਾਨ ਸ਼੍ਰੀ ਚੰਦਰ ਮਹਾਰਾਜ ਨੇ ਆਵਾਜ਼ ਸੁਣੀ ਨਾ, ਕੋਈ ਜੋਗੀ ਆਇਆ ਹੈ, ਬਾਲ ਅਵਸਥਾ ਹੈ, ਬਾਲ ਅਵਸਥਾ ਹੈ। ਜਦੋਂ ਵੇਖਿਆ ਕੋਈ ਬੂਹੇ ਅੱਗੇ ਜੋਗੀ ਆਇਆ, ਬੂਹਾ ਖੋਲ੍ਹਿਆ ਭਗਵਾਨ ਸ਼੍ਰੀ ਚੰਦਰ ਮਹਾਰਾਜ ਜੀ ਨੇ। ਜਦੋਂ ਬੂਹਾ ਖੋਲ੍ਹਿਆ ਨਾ, ਜੋਗੀ ਖੜਾ ਹੈ, ਤੇ ਜੋਗੀ ਨੇ ਫੇਰ ਅਲਖ ਜਗਾ ਕੇ ਆਖਿਆ, ਉਹ ਕਹਿੰਦਾ ਜੀ ਮੇਰੀ ਝੋਲੀ ਵਿੱਚ ਕੁਝ ਪਾਓ, ਆ ਫਕੀਰ ਦੀ ਬੁੱਕਲ ਵਿੱਚ ਕੁਝ ਪਾਓ। ਤੇ ਭਗਵਾਨ ਸ਼੍ਰੀ ਚੰਦਰ ਮਹਾਰਾਜ ਜੀਆਂ ਨੇ ਇੱਕ ਬੁੱਕ ਭਰਿਆ। ਭਗਵਾਨ ਸ਼੍ਰੀ ਚੰਦਰ ਮਹਾਰਾਜ ਜੀਆਂ ਨੇ ਇੱਕ ਬੋਰੀ ਦੇ ਵਿੱਚੋਂ ਦਾਣਿਆਂ ਦਾ ਬੁੱਕ ਭਰਿਆ। ਕਹਿੰਦੇ ਜਦੋਂ ਬੁੱਕ ਭਰਿਆ, ਲਿਜਾ ਕੇ ਜੋਗੀ ਦੀ ਉਹ ਝੋਲੀ ਦੇ ਵਿੱਚ ਪਾ ਦਿੱਤਾ। ਜਦੋਂ ਝੋਲੀ ਦੇ ਵਿੱਚ ਪਾਇਆ, ਕਹਿੰਦੇ
ਉਹ ਦਾਣਿਆਂ ਦਾ ਬੁੱਕ ਹੀਰੇ ਮੋਤੀ। ਬਾਅਦ ਵਿੱਚ ਫੇਰ ਸਮਾਂ ਬਣਿਆ, ਤੁਹਾਡੇ ਜ਼ਰੂਰ ਦਰਸ਼ਨ ਕਰਾਂਗੇ। ਵੱਡੇ ਮਹਾਰਾਜ ਜੀਆਂ ਦਾ ਹੁਕਮ ਸੀ ਤੇ ਤੁਹਾਡੇ ਮੈਂ ਦਰਸ਼ਨ ਕਰਦਾ ਰਹਿੰਦਾ ਗੁਰਮੁਖੋ। ਹਰ ਜੇਠੇ ਐਤਵਾਰ ਨੂੰ ਤੁਹਾਡੇ ਜੋੜੇ ਚੜ੍ਹਨ ਦਾ ਸਮਾਂ ਬਣਦਾ ਰਹਿੰਦਾ ਤੇ ਗੁਰੂ ਘਰ ਦੇ ਸੈਕਟਰੀ ਬਾਲ ਕ੍ਰਿਸ਼ਨ ਜੀ ਬਹੁਤ ਪਿਆਰ ਕਰਦੇ ਨੇ। ਆ ਧਾਰਮਿਕ ਸਾਰੇ ਗੱਜ ਵੱਜ ਕੇ ਪੜ੍ਹ ਦਿਓ ਤੇ ਆਪਾਂ ਕਰੀਏ ਸਮਾਪਤੀ। ਕੋਈ ਰਸਨਾ ਵਾਂਝੀ ਨਾ ਰਹਿ ਜਾਵੇ, ਕੋਈ ਰਸਨਾ।
ਸਦਾ ਯੁੱਗ। ਪਰ ਜੇ ਦੁਨੀਆ ਦੇ ਇਸ ਨਕਸ਼ੇ ਤੇ ਅੱਠਵਾਂ ਅਜੂਬਾ ਵੇਖਣਾ ਹੈ ਤਾਂ ਆਓ ਪਿੰਡ ਧਰਤੀ ਤੇ ਆ ਕੇ ਬਾਬਾ ਹੰਸ ਰਾਜ ਦੇ ਸਥਾਨਾਂ ਦੇ ਦਰਸ਼ਨ ਕਰੋ, ਸੱਚਖੰਡ ਧਾਮ ਦੇ ਦਰਸ਼ਨ ਕਰੋ, ਸਰੋਵਰ ਸਾਹਿਬ ਦੇ ਦਰਸ਼ਨ ਕਰੋ, ਜਿੱਥੇ ਉਹਨਾਂ ਸਥਾਨਾਂ ਦਾ ਜਲ ਹੈ ਜਿੱਥੇ ਆਮ ਬੰਦਾ ਜਾ ਨਹੀਂ ਸਕਦਾ। ਅੱਜ ਕੱਲ੍ਹ ਤ੍ਰਿਵੇਣੀ ਸਾਹਿਬ ਦੇ ਸਥਾਨ ਤੇ ਜਾਣਾ ਹੋਵੇ ਤੇ ਜਿਸ ਬੰਦੇ ਕੋਲ 2000 ਰੁਪਈਆ ਹੋਵੇਗਾ, ਖਰਚ ਕਰਕੇ ਤਾਂ ਜਾ ਸਕਦਾ। ਤੇ ਪੰਜਾ ਸਾਹਿਬ ਦਾ ਜਲ ਹੈ, 13 ਤੀਰਥ ਸਥਾਨਾਂ ਦਾ ਆਤਮ ਗਿਆਨ ਦਿੰਦੇ ਨੇ। ਬਾਬਾ ਹੰਸ ਰਾਜ ਦੀਆਂ ਮਹਾਰਾਜ ਦੀਆਂ ਸਿੱਖਿਆਵਾਂ ਨੂੰ ਪ੍ਰਚਾਰਦੇ ਨੇ। ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਗੁਰੂ ਰਵਿਦਾਸ ਮਹਾਰਾਜ ਦੇ ਮਿਸ਼ਨ ਦੀ ਗੱਲ ਕਰਦੇ ਨੇ ਤੇ ਉੱਥੇ ਇਹ ਡੇਰਾ ਇੱਕ ਰੂਹਾਨੀਅਤ ਦਾ ਕੇਂਦਰ ਹੈ, ਰੂਹਾਨੀਅਤ ਦਾ ਮੁਜੱਸਮਾ ਹੈ। ਇਹ ਡੇਰਾ ਭਗਤੀ ਦਾ ਘਰ ਹੈ, ਸਿਮਰਨ ਦਾ ਘਰ ਹੈ, ਸ਼ਕਤੀ ਦਾ ਘਰ ਹੈ। ਭਗਤੀ ਦੇ ਵਿੱਚੋਂ ਹੀ ਸ਼ਕਤੀ ਮਿਲਦੀ ਹੈ। ਆਓ ਆਖਰੀ ਸਤਰਾਂ ਨੇ, ਡੇਰਾ ਸੱਚਖੰਡ ਪੰਡਵੇ ਦਾ ਇੱਕ ਰੋਸ਼ਨ ਮਨਾਰਾ ਹੈ। ਤੇ ਸਤ ਸੰਗਤ, ਬਾਬਾ ਹੰਸ ਰਾਜ ਜੀ ਦਾ ਬੜਾ ਅਜ਼ਮਤ ਦੁਆਰਾ ਏ, ਇਹ ਦੁਨੀਆ ਦੇ ਦੁਆਰਿਆਂ ਤੋਂ ਅਨੋਖਾ ਦਰ ਹੈ। ਆਓ ਆਖਰੀ ਸਤਰਾਂ ਕਹਿ ਕੇ ਆਪ ਤੋਂ ਆਗਿਆ ਲੈ ਰਹੇ ਹਾਂ। ਪਿਆਰ ਸੇ ਸਰਵਣ ਕਰੋ ਜੀ।
ਸੰਤਨ ਕੀ ਰੇਣ ਪਿਆਰੇ, ਹਮ ਸੰਤਨ ਕੀ ਸ਼ਰਣਾ। ਸੰਤ ਹਮਾਰੀ ਓਟ ਸੁਤਾਣੀ, ਸੰਤ ਹਮਾਰਾ ਗਹਿਣਾ। ਹਮ ਸੰਤਨ ਸਿਉ ਬਣ ਆਏ, ਪੂਰਬ ਲਿਖਿਆ ਪਾਈ। ਏ ਮਨ ਤੇਰਾ ਭਾਈ। ਰਹਾਉ। ਸੰਤਨ ਸਿਉ ਮੇਰੀ ਲੇਵਾ ਦੇਵੀ, ਸੰਤਨ ਸਿਉ ਵਿਵਹਾਰਾ। ਸੰਤਨ ਸਿਉ ਹਮ ਲਾਹਾ ਖਟਿਆ, ਹਰ ਸ਼ਬਦ ਭਰੇ ਭੰਡਾਰਾ। ਸੰਤਨ ਮੋਕੋ ਪੂੰਜੀ ਸੌਂਪੀ, ਤਉ ਉਤਰਿਓ ਮਨ ਕਾ।
ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਪਰਮ ਪਿਤਾ ਪਰਮਾਤਮਾ ਸਰੂਪ ਠਾਕੁਰ, ਉਹਨਾਂ ਦੇ ਪਿਤਾ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੀਆਂ ਨਜ਼ਰਾਂ ਵਿੱਚ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ, ਉਹਨਾਂ ਦੇ ਜੀਵਨ ਤੇ ਫਲਸਫੇ ਨੂੰ ਸਮਰਪਿਤ ਧੰਨ ਧੰਨ ਡੇਰਾ 108 ਸੰਤ ਬਾਬਾ ਹੰਸਰਾਜ ਜੀ ਮਹਾਰਾਜ, ਸ੍ਰੀ ਗੁਰੂ ਰਵਿਦਾਸ ਤੀਰਥ ਸੱਚਖੰਡ ਪੰਡਵਾ ਵਿਖੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਬਿੰਦੀ ਪੁੱਤਰ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦੇ ਪ੍ਰਗਟ ਦਿਹਾੜੇ ਨੂੰ ਸਮਰਪਿਤ ਇਹ ਮਹਾਨ ਸਮਾਗਮ ਜੋ ਕਿ ਜੇਠੇ ਐਤਵਾਰ ਨੂੰ ਮਨਾਇਆ ਜਾ ਰਿਹਾ ਹੈ, ਇਸ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ ਹੋਣ, ਵਧਾਈਆਂ ਹੋਣ। ਆਓ ਇਹਨਾਂ ਵਧਾਈਆਂ ਵਿੱਚ ਆਪਾਂ ਆਪਣੇ ਸਤਿਗੁਰਾਂ ਦਾ ਜੈਕਾਰਾ ਬੁਲੰਦ ਕਰੀਏ। ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸੰਤ ਬਾਬਾ ਹੰਸਰਾਜ ਮਹਾਰਾਜ ਕੀ ਜੈ। ਬਟਾਲੇ ਦੀ ਧਰਤੀ ਪੱਖੋ ਕੇ ਰੰਧਾਵੇ ਵਿਖੇ ਸ਼੍ਰੀ ਮਹਾਰਾਜ ਜੀ ਦੇ ਗ੍ਰਹਿ ਵਿਖੇ ਬੀਬੀ ਸੁਲੱਖਣੀ ਜੀ ਦੀ ਕੁੱਖ ਤੋਂ ਜਨਮ ਹੋਇਆ। ਸਾਧ ਸੰਗਤ ਜੀਓ, ਪੁੱਤਰ ਦੋ ਤਰ੍ਹਾਂ ਦੇ ਹੁੰਦੇ ਨੇ। ਇੱਕ ਮਾਤਾ ਤੇ ਪਿਤਾ ਦੇ ਮੇਲ ਤੋਂ ਜਿਹੜਾ ਪੈਦਾ ਹੋਵੇ, ਉਹਨੂੰ ਬਿੰਦੀ ਪੁੱਤਰ ਕਹਿੰਦੇ ਆ। ਇਸੇ ਕਰਕੇ ਦਾਸ ਨੇ ਕਿਹਾ ਸੀ ਕਿ ਗੁਰੂ ਨਾਨਕ ਦੇਵ ਜੀ ਦੇ ਬਿੰਦੀ ਪੁੱਤਰ। ਇੱਕ ਹੁੰਦੇ ਆ ਜਿਵੇਂ ਭਤੀਜਾ ਹੁੰਦਾ, ਅਸੀਂ ਉਹਨੂੰ ਕਹਿੰਦੇ ਪੁੱਤਰ ਗੱਲ ਸੁਣ। ਸਾਡੇ ਸੰਤ ਮਹਾਰਾਜ ਜੀ, ਬੀਬੀ ਬਿਮਲਾ ਰਾਣੀ ਜੀ ਸਾਨੂੰ ਕਹਿੰਦੇ ਪੁੱਤਰ ਗੱਲ ਸੁਣ। ਸੰਤ ਮਹਾਰਾਜ ਜੀ, ਸੰਤ ਮਹਿੰਦਰਪਾਲ ਜੀ ਬਾਲ ਕਿਸ਼ਨ ਨੂੰ ਕਹਿੰਦੇ ਪੁੱਤਰ ਗੱਲ ਸੁਣ। ਅਸੀਂ ਹੈਗੇ ਨਾਦੀ, ਆਵਾਜ਼ ਤੋਂ ਪੁੱਤਰ ਆ ਨਾਦੀ। ਇੱਕ ਹੁੰਦੇ ਬਿੰਦੀ, ਜਿਹੜੇ ਮਾਤਾ ਪਿਤਾ ਦੇ ਸੁਮੇਲ ਤੋਂ ਪੈਦਾ ਹੋਏ। ਤਾਂ ਗੁਰੂ ਨਾਨਕ ਦੇਵ ਜੀ ਦੇ ਜੇਠੇ ਬਿੰਦੀ ਪੁੱਤਰ ਸਨ। ਇਹਨਾਂ ਦੇ ਭਰਾ ਜੀ ਬਾਬਾ ਲਖਮੀ ਚੰਦ ਜੀ, ਦੋ ਭਰਾ। ਜ਼ਿਆਦਾਤਰ ਜਿਹੜਾ ਉਹਨਾਂ ਦਾ ਜੀਵਨ ਆ, ਉਹ ਸੁਲਤਾਨਪੁਰ ਲੋਧੀ ਵਿਖੇ ਹੋਇਆ, ਕਿਉਂਕਿ ਭੂਆ ਨੂੰ ਭਤੀਜੇ ਬਹੁਤ ਪਿਆਰੇ ਹੁੰਦੇ। ਦੁਨੀਆ ਵਿੱਚ ਭੱਬੇ ਵਾਲੇ ਸ਼ਬਦ, ਭੱਬੇ ਵਾਲੇ ਰਿਸ਼ਤੇ, ਭੈਣ ਭਰਾ, ਭਤੀਜਾ ਤੇ ਭਰਜਾਈ, ਇਹ ਬਹੁਤ ਨਜ਼ਦੀਕੀ ਰਿਸ਼ਤੇ ਨੇ। ਤਾਂ ਸਾਧ ਸੰਗਤ ਜੀਓ, ਸ਼੍ਰੀ ਚੰਦ ਮਹਾਰਾਜ ਤੋਂ ਉਦਾਸੀਨ ਜਿਹੜੀ ਪਰੰਪਰਾ ਹੈ, ਉਹ ਇਹਨਾਂ ਤੋਂ ਨਹੀਂ ਚੱਲੀ। ਇਹ ਬ੍ਰਹਮਾ ਜੀ ਦੇ ਪੁੱਤਰ ਸਨਤ ਕੁਮਾਰ, ਸੰਤ ਕੁਮਾਰ, ਸਨੰਦਨ ਤੇ ਸਨਕ ਜਿਹੜੇ ਸੀ।